ਪਰਮੇਸ਼ਰ ਦੀ ਕੁਦਰਤ ਕਰਕੇ ਹੀ ਜਾਤਾਂ ਨੇ, ਜਿਹੜੀਆਂ ਖੱਤਰੀਆਂ ਦੀਆਂ ਜਾਤਾਂ ਹੁੰਦੀਆਂ, ਫਿਰ ਬ੍ਰਾਹਮਣਾਂ ਦੀਆਂ ਵੀ ਕਿੰਨੀਆਂ ਜਾਤਾਂ ਹੁੰਦੀਆਂ, ਗੋਤਰ ਹੀ ਨਹੀਂ ਗਿਣੇ ਜਾਂਦੇ, ਬੜੇ ਗੋਤਰ ਹੈ ਇਹਨਾਂ ਦੇ। ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸੂਦਰਾਂ ਦੀਆਂ ਕਿੰਨੀਆਂ ਜਾਤੀਆਂ ਨੇ, ਵੈਸ਼ਾਂ ਦੀਆਂ ਕਿੰਨੀਆਂ ਜਾਤੀਆਂ ਨੇ, ਤੇ ਇਹ ਕਿਨ ਬਣਾਈਆਂ ਨੇ? ਕਈ ਕਹਿੰਦੇ ਜੀ ਬ੍ਰਾਹਮਣ ਨੇ ਲਿਖ ਦਿੱਤੀਆਂ ਸਾਰੀਆਂ ਜਾਤਾਂ। ਇਹ ਸਾਧ ਸੰਗਤ ਜੀ ਕੁਦਰਤ ਸ਼ਕਤੀ ਕਰ ਹੀ ਲਿਖੀ ਹੈ, ਬ੍ਰਾਹਮਣ ਕੋਈ ਵੱਡਾ ਸਮਰੱਥ ਤੇ ਨਹੀਂ ਪਰਮੇਸ਼ਰ ਦੇ ਬਰਾਬਰ ਨਾ, ਉਹਨੂੰ ਵੀ ਲਿਖਿਆ ਉਹਨੇ ਤੇ ਫਿਰ ਕੁਦਰਤ ਸ਼ਕਤੀ ਕਰਕੇ ਹੀ ਉਹਨੂੰ ਜਿਹੜਾ ਹੈ ਉਹ ਜਿੰਨ ਜਿੰਨਾ ਗਿਆਨ ਹੋਇਆ ਉਹਨੂੰ ਉਹਨੂੰ ਲਿਖ ਦਿੱਤਾ, ਉਹੋ ਜਿਹੀ ਵਿਵਸਥਾ ਸਮਾਜ ਦੀ ਬਣਾ ਦਿੱਤੀ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਕੁਦਰਤ ਜਾਤੀ ਜਿਨਸੀ। ਫਿਰ ਜਿਹੜੀਆਂ ਜਿਨਸਾਂ ਹੁੰਦੀਆਂ, ਜਿਵੇਂ ਘੋੜਾ ਹੈ, ਖੱਚਰ ਹੈ, ਇੱਕ ਇੱਕ ਜਾਤੀ ਦੇ ਅੱਗੇ ਜਿਹੜਾ ਤਬਦੀਲੀ ਹੁੰਦੀ ਉਹਨੂੰ ਜਿਨਸ ਕਹਿੰਦੇ ਆ। ਜਿਵੇਂ ਆਪਾਂ ਮਨੁੱਖਾਂ ਵਿੱਚ ਕਿੰਨੀਆਂ ਜਿਨਸਾਂ ਨੇ, ਕਿਉਂਕਿ ਗੋਰਿਆਂ ਨਾਲ ਸਾਡੀ ਨਸਲ ਨਹੀਂ ਰਲਦੀ, ਤੇ ਜੇ ਅਸੀਂ ਵੇਖੀਏ ਸਾਨੂੰ ਗੋਰੇ ਸਾਰੇ ਇੱਕੇ ਜਿਹੇ ਜਾਪਦੇ ਆ, ਤੇ ਜੇ ਗੋਰੇ ਸਾਨੂੰ ਵੇਖਣ ਉਹ ਕਹਿੰਦੇ ਸਰਦਾਰ ਇੱਕੇ ਜਿਹੇ ਹੀ ਆ। ਜਿਵੇਂ ਆ ਸਾਨੂੰ ਇੱਧਰ ਗੁਜਰਾਤ ਦੇ ਜਾਂ ਮਰਹੱਟੇ ਵੀ ਸਾਰੇ ਵੇਖਣ ਨੂੰ ਪਹਿਰਾਵਾ ਇੱਕੋ ਹੋਵੇ ਤੇ ਇੱਕੇ ਜਿਹੇ ਹੀ ਦਿਖਦੇ ਆ। ਇਵੇਂ ਉਹ ਸਾਨੂੰ ਜਦੋਂ ਵੇਂਹਦੇ ਆ ਤੇ ਕਹਿੰਦੇ ਸਾਨੂੰ ਤੁਸੀਂ ਇੱਕੋ ਜਿਹੇ ਦਿਸਦੇ ਆ, ਪਰ ਨਸਲ ਦਾ ਫਰਕ ਵਾ। ਇਵੇਂ ਸਾਧ ਸੰਗਤ ਜੀ ਇਹ ਜਿਨਸਾਂ ਹੁੰਦੀਆਂ। ਮਹਾਰਾਜ ਕਹਿੰਦੇ ਵੀ ਕੁਦਰਤ ਸ਼ਕਤੀ ਕਰਕੇ ਹੀ ਬਣੀਆਂ ਹੋਈਆਂ ਹਨ, ਪਰਮੇਸ਼ਰ ਦੀ ਸ਼ਕਤੀ ਕਰਕੇ ਹੀ ਇਹ ਵੱਖਰੀਆਂ ਵੱਖਰੀਆਂ ਜਿਨਸਾਂ ਜਿਹੜੀਆਂ ਭਾਸਦੀਆਂ। ਹਜ਼ੂਰ ਕਹਿੰਦੇ ਆ
ਕੁਦਰਤ ਜਾਤੀ ਜਿਨਸੀ ਰੰਗੀ।
ਤੇ ਜਿਨਸੀ ਫਿਰ ਰੰਗੀ। ਮਹਾਰਾਜ ਕਹਿੰਦੇ ਭਾਈ ਜਿਹੜੇ ਵੱਖਰੇ ਵੱਖਰੇ ਰੰਗ ਭਾਸ ਰਹੇ ਆ ਸਰੀਰਾਂ ਦੇ ਵੀ, ਤੇ ਉਸ ਤਰ੍ਹਾਂ ਵੀ ਜਿਹੜੇ ਪ੍ਰਕਿਰਤੀ ਦੇ ਅੰਦਰ ਰੰਗ ਨੇ, ਕਿੰਨੇ ਵੇਖੋ ਪੀਲੇ ਫੁੱਲ, ਲਾਲ ਫੁੱਲ, ਇਹ ਕਿਸ ਤਰ੍ਹਾਂ ਦੇ ਰੰਗ ਵੀ ਕੁਦਰਤੀ ਹੈ ਨਾ ਪਰਮੇਸ਼ਰ ਦੀ। ਉਹਨਾਂ ਰੰਗਾਂ ਨੂੰ ਵੇਖ ਕਰਕੇ ਕਈ ਵਾਰੀ ਬਾਗ ਬਗੀਚਿਆਂ ਨੂੰ ਵੇਖ ਕਰਕੇ ਕਵੀਆਂ ਨੂੰ ਕਿਆ ਨਜ਼ਾਰਾ ਆਉਂਦਾ ਤੇ ਕਵਿਤਾ ਫੁਰ ਉੱਠਦੀ। ਮਹਾਰਾਜ ਕਹਿੰਦੇ ਸਭ ਕੁਦਰਤ ਸ਼ਕਤੀ ਕਰਕੇ ਹੀ ਰੰਗ ਆਦਿਕ ਜਿਹੜੇ ਆ ਉਹ ਦਿਸ ਰਹੇ ਆ। ਕਿਆ ਦਰਿਆਵਾਂ ਵਿੱਚ ਸਵੱਛ ਪਾਣੀ ਉਛਲ ਰਿਹਾ ਹੈ, ਸਮੁੰਦਰ ਨੀਲਾ ਹੀ ਸਾਰਾ ਭਾਸ ਰਿਹਾ ਆਕਾਸ਼ ਦੇ ਭਾਵ ਦੇ ਨਾਲ। ਇਉਂ ਮਹਾਰਾਜ ਕਹਿੰਦੇ ਭਾਈ ਰੰਗ ਭਾਸ ਰਹੇ ਆ, ਸਾਰੇ ਕੁਦਰਤ ਸ਼ਕਤੀ ਕਰਕੇ ਹੀ ਹਨ।
ਕੁਦਰਤ ਜੀ ਜਹਾਨ।
ਕੁਦਰਤ ਜੀ ਜਹਾਨ, ਜਿੰਨੇ ਜਹਾਨ ਦੇ ਇਹ ਸਾਰੇ ਜੀ ਹਨ ਨਾ, ਇਹ ਕੁਦਰਤ ਸ਼ਕਤੀ ਕਰਕੇ ਹੀ ਹੈ। ਮਹਾਰਾਜ ਕਹਿੰਦੇ ਜਿਹੜੇ ਪ੍ਰਤੀਤ ਹੋ ਰਹੇ ਆ, ਸਾਨੂੰ ਪ੍ਰਤੀਤ ਹੋ ਰਹੀਆਂ ਚੁਰਾਸੀ ਲੱਖ ਜੂਨਾਂ ਹੈਗੀਆਂ, ਕੁਝ ਵੇਖੀਆਂ ਕੁਝ ਨਹੀਂ ਵੇਖੀਆਂ, ਕੁਝ ਦਿਸਦੀਆਂ। ਤੇ ਸਾਧ ਸੰਗਤ ਜੀ ਉਹ ਜੋ ਕੁਝ ਵੀ ਪ੍ਰਤੀਤ ਹੋ ਰਿਹਾ ਨਾ, ਮਹਾਰਾਜ ਕਹਿੰਦੇ ਜਿੰਨੇ ਜਹਾਨ ਦੇ ਇਸ ਕਾਇਨਾਤ ਦੇ ਜੀਵ ਹਨ, ਉਹ ਕੁਦਰਤ ਸ਼ਕਤੀ ਕਰਕੇ ਹੀ ਵਾਹਿਗੁਰੂ ਨੇ ਬਣਾਏ ਆ, ਕੁਦਰਤ ਸ਼ਕਤੀ ਕਰਕੇ ਭਾਸਦੇ ਆ।
ਕੁਦਰਤ ਨੇ ਕੀਆ।
ਕੁਦਰਤ ਨੇਕੀਆਂ, ਜਿਹੜਾ ਨੇਕੀਆਂ ਦਾ ਭਾਵ ਹੈ ਭਲੇ ਕਰਮ ਕਰਨੇ, ਨੇਕੀ ਕਰਨੀ, ਉਪਕਾਰ ਕਰਨਾ, ਇਹ ਵੀ ਕੁਦਰਤ ਸ਼ਕਤੀ ਕਰਕੇ ਹੀ ਹੈ ਨਾ, ਕਿਸੇ ਨੂੰ ਆਹ ਅਸਹਾਏ ਵੇਖ ਕਰਕੇ ਉਹਦੀ ਸਹਾਇਤਾ ਕਰਨੀ। ਕੋਈ ਅੰਨ੍ਹਾ ਹੈ ਤੇ ਸੜਕ ਨਹੀਂ ਪਾਰ ਕਰ ਸਕਦਾ, ਨੇਕੀ ਕਰਨੀ ਉਹਦੇ ਨਾਲ ਕਿ ਉਹਨੂੰ ਸੜਕ ਪਾਰ ਕਰਵਾ ਦੇਣੀ। ਕੋਈ ਨਿਰਧਨ ਹੈ ਉਹਦੀ ਮਦਦ ਕਰ ਦੇਣੀ, ਕੋਈ ਭੁੱਖਾ ਹੈ ਉਹਨੂੰ ਭੋਜਨ ਦੇ ਦੇਣਾ, ਨੰਗਾ ਉਹਨੂੰ ਵਸਤਰ ਦੇਣਾ, ਹਰੇਕ ਦੇ ਉੱਤੇ ਉਪਕਾਰ ਕਰਨਾ, ਨੇਕੀਆਂ ਕਰਨੀਆਂ ਜਿਹੜੀਆਂ। ਮਹਾਰਾਜ ਕਹਿੰਦੇ ਵੀ ਭਾਈ ਕੁਦਰਤ ਸ਼ਕਤੀ ਕਰਕੇ ਹੀ ਭਾਸਦਾ ਹੈ, ਕੁਦਰਤ ਕਰਕੇ ਨੇਕੀਆਂ ਦਾ ਭਾਵ ਹੈ।
ਕੁਦਰਤ ਬਦੀਆ।
ਤੇ ਇਹਦੇ ਬਰਾਬਰ ਨੇਕੀਆਂ ਤਾਂ ਸ਼ਕਤੀ ਕਰਕੇ ਭਾਸਦੀਆਂ, ਕਿਉਂਕਿ ਮਹਾਰਾਜ ਕਹਿੰਦੇ ਕੁਦਰਤ ਸ਼ਕਤੀ ਕਰਕੇ ਬਦੀਆਂ ਨੇ। ਕੋਈ ਸ਼ਰਾਬ ਪੀ ਜਾਂਦਾ, ਜੂਆ ਖੇਡੀ ਜਾਂਦਾ, ਬਦਫੇਲੀ ਕਰੀ ਜਾਂਦਾ, ਵਿਭਚਾਰ ਕਰ ਰਿਹਾ ਹੈ, ਉਹ ਸੋਚ ਰਿਹਾ ਵੀ ਸੁੱਖ ਭੋਗ ਰਹੇ, ਬੜਾ ਆਨੰਦ ਆ ਰਿਹਾ ਹੈ। ਪੌੜੀ ਵਿੱਚ ਮਹਾਰਾਜ ਦੱਸਣਗੇ ਫਿਰ, ਕਿਉਂਕਿ ਆਨੰਦ ਭੋਗਣ ਵਾਲਾ ਨਸ਼ਾ ਖਾ ਕੇ ਤੇ ਭੋਗਾਂ ਨੂੰ ਭੋਗਦਾ, ਵਿਭਚਾਰ ਕਹਿੰਦਾ ਕਰਦਾ, ਉਹ ਕਥਾ ਸੁਣ ਕੇ ਕਹਿ ਹੀ ਦਊਗਾ ਨਾ ਤੇ ਬਾਬਾ ਜੀ ਤੁਸੀਂ ਆਖਿਆ ਸੀ ਕੁਦਰਤ ਕਰਕੇ ਹੀ ਹੈ, ਤੇ ਫਿਰ ਆਨੰਦ ਲੈਣ ਦਿਓ ਸਾਨੂੰ। ਮਹਾਰਾਜ ਪੌੜੀ 'ਚ ਖੁਲਾਸਾ ਕਰ ਦੇਣਗੇ ਸਾਰਾ ਸੱਚੇ ਪਾਤਸ਼ਾਹ ਜੀ। ਨੇਕੀਆਂ ਦਾ ਭਾਵ ਉਦੋਂ ਤੱਕ ਹੈ ਜਦੋਂ ਤੱਕ ਬਦੀਆਂ ਨੇ। ਤੇ ਸਤ ਸੰਗਤ ਜੀ, ਬਦੀ ਦੀ ਪਹਿਚਾਣ ਵੀ ਨੇਕੀ ਕਰਕੇ ਹੈ ਤੇ ਨੇਕੀ ਦੀ ਪਹਿਚਾਣ ਬਦੀ ਕਰਕੇ ਹੈ, ਦਿਨ ਦੀ ਪਹਿਚਾਣ ਰਾਤ ਕਰਕੇ ਹੈ, ਰਾਤ ਦੀ ਪਹਿਚਾਣ ਦਿਨ ਕਰਕੇ ਹੈ। ਪਰ ਜਿਹੜਾ ਮੇਰਾ ਵਾਹਿਗੁਰੂ ਹੈ ਨਾ ਸੁੱਧ ਸਰੂਪ, ਉਹਦੇ 'ਚ ਕੋਈ ਦੁੰਦਵਾਦ ਨਹੀਂ ਹੈ, ਉਹ ਤਾਂ ਆਪਣੇ ਆਪ ਵਿੱਚ ਆਪ ਹੈ। ਉੱਥੇ ਤੱਕ ਮਹਾਰਾਜ ਦਾ ਸ਼ਬਦ ਸਾਨੂੰ ਲੈ ਕਰਕੇ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜੀਆਂ ਬਦੀਆਂ ਔਗਣ ਭਾਸ ਰਹੇ ਆ ਵੀ ਕੁਦਰਤ ਸ਼ਕਤੀ ਕਰਕੇ ਹੀ ਜਿਹੜੇ ਆ ਭਾਸ ਰਹੇ ਆ ਜੀਵ, ਉਹਦੇ ਵਿੱਚ ਮਾਇਆ ਦੇ ਕਰਕੇ ਹੀ ਫਸ ਗਏ ਆ ਨਾ ਕਿ ਬੜਾ ਆਨੰਦ ਆ ਰਿਹਾ, ਬੜਾ ਸੁੱਖ ਮਿਲ ਰਿਹਾ। ਕੋਈ ਕਿਸੇ ਨੂੰ ਧੋਖਾ ਦੇਣ 'ਚ ਹੀ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਕਿ ਵੀ ਚੰਗਾ ਅੜਿੱਕੇ ਚੜਿਆ, ਹੁਣ ਠੱਗ ਲਓ ਇਹਨੂੰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਕੁਦਰਤ ਸ਼ਕਤੀ ਕਰਕੇ ਬਦੀਆਂ ਹੋ ਰਹੀਆਂ ਨੇ, ਔਗਣ ਹੋ ਰਹੇ ਆ।
ਕੁਦਰਤ ਮਾਨ ਅਭਿਮਾਨ।
ਤੇ ਕੁਦਰਤ ਸ਼ਕਤੀ ਕਰਕੇ ਹੀ ਜੀ ਦੇ ਅੰਦਰ ਮਾਣ ਦੀ ਇੱਛਾ ਬਣੀ ਰਹਿੰਦੀ ਵੀ ਹਾਰ ਪਏ ਨਹੀਂ ਐਰਕਾਂ, ਗੱਲ ਬਣੀ ਨਹੀਂ। ਇਸ ਤਰ੍ਹਾਂ ਇਹ ਕੁਦਰਤ ਸ਼ਕਤੀ ਕਰਕੇ ਹੀ ਬਣੇ ਰਹਿੰਦਾ ਨਾ ਵੀ ਸਰੋਪਾ ਮਿਲੇ, ਜੈ ਜੈਕਾਰ ਹੋਵੇ, ਫੁੱਲਾਂ ਦੀ ਹੋਵੇ ਬਰਖਾ, ਤੇ ਫੇਰ ਆਨੰਦ ਆਉਂਦਾ ਹੈ। ਇਹ ਮਾਣ ਦਾ ਭਾਵ ਅੰਦਰ ਬਣਿਆ ਰਹਿੰਦਾ ਹੈ। ਤੇ ਅਭਿਮਾਨ ਇਹ ਵੀ ਕੁਦਰਤ ਸ਼ਕਤੀ ਕਰਕੇ ਹੀ ਹੈ ਨਾ ਕਿ ਅੰਦਰ ਅਭਿਮਾਨ ਫੁਰਦਾ ਰਹਿੰਦਾ, ਨਹੀਂ ਤੇ ਮੁਰਦੇ ਨੂੰ ਕੀ ਫੁਰਦਾ ਹੈ। ਇਹ ਕੁਦਰਤ ਸ਼ਕਤੀ ਕਰਕੇ ਹੀ ਹੈ ਕਿ ਮੈਂ ਬੜਾ ਗਿਆਨੀ ਆ, ਸਾਨੂੰ ਤਾਂ ਸਭ ਪਤਾ ਹੈ, ਮੈਂ ਬੜੀ ਰਾਗ ਵਿੱਦਿਆ ਸਿੱਖੀ ਹੈ, ਸਾਨੂੰ ਅਕਲ ਹੀ ਬੜੀ, ਅਸੀਂ ਦਾਨੇ ਆਂ ਪੂਰੇ। ਇਹ ਵੀ ਮਹਾਰਾਜ ਕਹਿੰਦੇ ਭਾਈ ਉਹਦੀ ਕੁਦਰਤ ਸ਼ਕਤੀ ਕਰਕੇ ਹੀ ਮਾਨ ਤੇ ਅਭਿਮਾਨ ਜਿਹੜਾ ਨਾ ਇਹ ਵਰਤ ਰਿਹਾ ਜੀਆਂ ਦੇ ਅੰਦਰ। ਸਤਕਾਰ ਦੀ ਤੇ ਇਸ ਪ੍ਰਕਾਰ ਇੱਛਾ ਜਿਹੜੀ ਆ, ਅਭਿਮਾਨ ਤੋਂ ਅਰਥ ਨਿੰਦਾ ਵੀ ਹੈ, ਅਪਕਾਰ ਜਿਹੜਾ ਹੈ ਅਪਕਾਰ ਨਿੰਦਾ ਹੋਣੀ। ਇਹ ਵੀ ਮਹਾਰਾਜ ਕਹਿੰਦੇ ਭਾਈ ਨਿੰਦਾ ਦੇ ਸੁਣ ਕੇ ਜਿਹੜਾ ਹੈ ਜਦੋਂ ਥੋੜਾ ਜਿਹਾ ਹੋ ਜਾਂਦਾ ਹੈ ਜੀਵ, ਘਟ ਜਾਂਦਾ, ਮਨ ਬੜਾ ਖੀਨ ਜਿਹਾ ਹੋ ਜਾਂਦਾ ਕਿ ਉਹ ਹੋਏ ਕੀ ਹੋ ਗਿਆ, ਬੜਾ ਸਤਿਕਾਰ ਸੀ, ਲੋਕ ਤਾਂ ਮੇਰੀ ਨਿੰਦਾ ਕਰਨ ਲੱਗ ਪਏ। ਮਹਾਰਾਜ ਕਹਿੰਦੇ ਵੀ ਸ਼ਕਤੀ ਕਰਕੇ ਹੀ ਹੈ ਇਹ, ਜੋ ਕੁਝ ਪਰਮੇਸ਼ਰ ਦੇ ਹੁਕਮ 'ਚ ਵਰਤ ਰਿਹਾ, ਕੁਦਰਤ ਸ਼ਕਤੀ ਕਰਕੇ ਵਰਤ ਰਿਹਾ ਹੈ।
ਕੁਦਰਤ ਪੌਣ ਪਾਣੀ ਬੈਸੰਤਰ।
ਫਿਰ ਕੁਦਰਤ ਮਹਾਰਾਜ ਕਹਿੰਦੇ ਪੌਣ ਜਿਹੜੀ ਹੈ ਨਾ ਵੀ ਵਾਹਿਗੁਰੂ ਦੀ ਕੁਦਰਤ ਸ਼ਕਤੀ ਕਰਕੇ ਹੀ ਵਗ ਰਹੀ ਹੈ। ਫਿਰ ਸੱਚੇ ਪਾਤਸ਼ਾਹ ਕਹਿੰਦੇ ਪਾਣੀ ਵੀ ਸ਼ਕਤੀ ਦਾ, ਕੁਦਰਤ ਦਾ ਹੀ ਇੱਕ ਹਿੱਸਾ ਹੈ। ਕੁਦਰਤ ਕਰਕੇ, ਸ਼ਕਤੀ ਕਰਕੇ ਪਾਣੀ ਜਿਹੜਾ ਜੀਆਂ ਦਾ ਆਧਾਰ ਬਣਿਆ ਹੈ, ਹਵਾ ਜਿਹੜੀ ਹੈ ਜੀਆਂ ਦੇ ਸਵਾਸ ਰੂਪ ਬਣੀ ਹੋਈ ਹੈ, ਤੇ ਜਿਹੜੀ ਅਗਨੀ ਹੈ ਮਹਾਰਾਜ ਕਹਿੰਦੇ ਭਾਈ ਇਹ ਵੀ ਪਰਮੇਸ਼ਰ ਦੀ ਕੁਦਰਤ ਹੈ ਨਾ, ਸ਼ਕਤੀ ਹੈ। ਇਹ ਤੱਤਾਂ ਦਾ ਜਿਹੜਾ ਮਹਾਰਾਜ ਜੀ ਦੱਸ ਰਹੇ ਆ ਨਾ, ਇਹ ਤੱਤਾਂ ਦੀ ਹੋਂਦ ਹੀ ਪਰਮੇਸ਼ਰ ਨੇ ਸਾਧ ਸੰਗਤ ਜੀ ਮਾਇਆ ਤੋਂ ਹੀ ਸਭ ਕੁਝ ਬਣਾਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇਹ ਤੱਤ ਜਿਹੜੇ ਹੈ ਇਹ ਵੀ ਕੁਦਰਤ ਸ਼ਕਤੀ ਕਰਕੇ। ਅੱਗ ਵੇਖੋ ਭੋਜਨ ਹਜਮ ਕਰ ਰਹੀ ਹੈ, ਕੈਸੀ ਕੁਦਰਤ ਸ਼ਕਤੀ ਹੈ। ਸਗਲ ਬਨਸਪਤ ਮਹਿ ਬੈਸੰਤਰ, ਸਾਰੀ ਬਨਸਪਤੀ ਦੇ ਵਿੱਚ ਅੱਗ ਛੁਪੀ ਹੋਈ ਹੈ, ਲੱਕੜ ਨੂੰ ਸਾੜਦੀ ਨਹੀਂ ਪਈ। ਕਿੱਡੀ ਜ਼ਿਆਦੀ ਇਹ ਕੁਦਰਤ ਵਾ, ਅਚਰਜ ਹੈ ਨਾ ਪਰਮੇਸ਼ਰ ਦੇ। ਜੋ ਮਹਾਰਾਜ ਵਿਸਮਾਦ ਕਿਹਾ ਸੀ, ਅਗਨੀ ਵਿਸਮਾਦ ਹੈ। ਇੱਥੇ ਮਹਾਰਾਜ ਕਹਿੰਦੇ ਕੁਦਰਤ ਸ਼ਕਤੀ ਕਰਕੇ ਹੀ ਅੱਗ, ਪਾਣੀ ਤੇ ਹਵਾ ਜਿਹੜੇ ਹਨ ਇਹ ਸ਼ਕਤੀ ਕਰਕੇ, ਕੁਦਰਤ ਕਰਕੇ ਹਨ।
ਕੁਦਰਤ ਧਰਤੀ ਖਾਕ।
ਫਿਰ ਮਹਾਰਾਜ ਕਹਿੰਦੇ ਭਾਈ ਇਹ ਜਿਹੜੀ ਧਰਤੀ ਹੈ ਤੇ ਜਿਹੜੀ ਇਸ ਪ੍ਰਕਾਰ ਇਹ ਮਿੱਟੀ ਦੀ ਬਣੀ ਹੋਈ ਹੈ ਨਾ, ਮਿੱਟੀ ਹੈ ਨਾ ਧਰਤੀ, ਕਿਤੇ ਭਾਵੇਂ ਪਥਰੀਲੀ ਹੈ, ਕੁਝ ਖਾਣਾ ਨਹੀਂ, ਪਰ ਮੁੱਖ ਭਾਵ ਮਿੱਟੀ ਹੈ। ਮਹਾਰਾਜ ਕਹਿੰਦੇ ਖਾਕ ਜਿਹੜੀ ਮਿੱਟੀ ਹੈ ਨਾ ਵੀ ਕੁਦਰਤ ਸ਼ਕਤੀ ਕਰਕੇ ਹੀ ਭਾਸ ਰਹੀ ਹੈ ਕਿ ਧਰਤੀ ਹੈ। ਤੇ ਸਾਨੂੰ ਸਾਧ ਸੰਗਤ ਜੀ ਦੇਹਾਂ ਨੂੰ ਧਰਤੀ ਚਾਹੀਦੀ ਹੈ ਨਾ, ਫਿਰ ਧਰਤੀ ਤੋਂ ਬਿਨਾਂ ਦੇਹਾਂ ਕਿੱਦਾਂ ਖੜੀਆਂ ਰਹਿ ਜਾਣਗੀਆਂ? ਦੇਹਾਂ ਧਰਤੀ ਤੋਂ ਬਿਨਾਂ ਨਹੀਂ ਰਹਿ ਸਕਦੀਆਂ। ਜਿਹੜਾ ਸਾਡਾ ਸੁੱਧ ਸਰੂਪ ਹੈ ਉਹਨੂੰ ਖਲੋਣ ਲਈ ਧਰਤੀ ਨਹੀਂ ਚਾਹੀਦੀ, ਉਹਨੂੰ ਤਾਂ ਸਾਧ ਸੰਗਤ ਜੀ ਉਹਦਾ ਆਸਰਾ ਨਿਰੰਕਾਰ ਹੈ। ਇਹ ਧਰਤੀ ਜਿਵੇਂ ਸੂਰਜ ਚੰਦਰਮਾ ਤਾਰੇ ਆ ਨਾ ਪੁਲਾੜ ਵਿੱਚ, ਐਵੇਂ ਹੀ ਉੱਡਦੀ ਪਈ ਹੈ ਸਾਰੇ ਬ੍ਰਹਮੰਡ ਦੇ ਅੰਦਰ। ਧਰਤੀ ਦੇ ਅੰਦਰ ਕੋਈ ਥੰਮਾ ਨਹੀਂ ਥੱਲੇ ਦਿੱਤਾ ਹੋਇਆ ਕਿ ਬੜਾ ਕੋਈ ਸੀਮਟ ਪਾ ਪਾ ਕੇ ਸਰੀਏ ਲਾ ਲਾ ਕੇ ਥੱਲੇ ਕੋਈ ਥੰਮਾ ਦਿੱਤਾ ਹੋਊਗਾ। ਇਹ ਮਹਾਰਾਜ ਕਹਿੰਦੇ ਕੁਦਰਤ ਸ਼ਕਤੀ ਕਰਕੇ ਧਰਤੀ ਖੜੀ ਹੈ। ਤੇ ਇਹ ਜਿਹੜੀ ਧਰਤੀ ਮਿੱਟੀ ਰੂਪ ਹੈ, ਖਾਕ ਰੂਪ, ਮਹਾਰਾਜ ਕਹਿੰਦੇ ਕੁਦਰਤ ਸ਼ਕਤੀ ਕਰਕੇ ਇਹਦਾ ਦਿਸਣਾ ਵੀ ਧਰਤੀ ਦਾ ਸ਼ਕਤੀ ਕਰਕੇ ਹੀ ਹੈ। ਇਹ ਧਰਤੀ ਦਾ ਦਿਖਾਈ ਦੇਣਾ ਵੀ ਜੋ ਹੋਂਦ ਰੂਪ ਵਿੱਚ ਹੈ ਨਾ, ਮਹਾਰਾਜ ਕਹਿੰਦੇ ਭਾਈ ਇਹ ਕੁਦਰਤ ਹੈ, ਪਰਮੇਸ਼ਰ ਦੀ ਸ਼ਕਤੀ ਹੈ।
ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ।
ਹੁਣ ਮਹਾਰਾਜ ਜੀ ਇਸ ਸ਼ਲੋਕ ਦੇ ਅਖੀਰ ਵਿੱਚ ਕਹਿੰਦੇ ਸਭ ਤੇਰੀ ਕੁਦਰਤ। ਹੁਣ ਵੇਖ ਲਓ ਕੁਦਰਤ ਤੇ ਨਹੀਂ ਨਾ ਪਰਮੇਸ਼ਰ, ਸਭ ਤੇਰੀ ਕੁਦਰਤ ਹੈ ਵਾਹਿਗੁਰੂ, ਇਹ ਸਾਰੀ ਤੇਰੀ ਸ਼ਕਤੀ ਵਰਤ ਰਹੀ ਹੈ, ਇਹ ਤੇਰਾ ਹੀ ਵਰਤਾਰਾ ਵਰਤ ਰਿਹਾ ਹੈ, ਸਭ ਤੇਰੀ ਕੁਦਰਤ। ਫਿਰ ਪੜ੍ਹ ਦਿਓ।
ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ।
ਤੂੰ ਮਹਾਰਾਜ ਕਾਦਰ ਵੈ, ਕੁਦਰਤ ਦਾ ਕਰਨ ਵਾਲਾ ਹੈ, ਕਰਤਾ ਬਣਾਉਣ ਵਾਲਾ ਹੈ, ਸਾਰਾ ਕੁਝ ਜੋ ਰਚਨਾ ਹੋਈ ਹੈ ਇਹ ਮਹਾਰਾਜ ਤੇਰੇ ਤੋਂ ਹੋਈ ਹੈ, ਤੇਰੇ ਤੋਂ ਇਹਦੀ ਉਤਪਤੀ ਹੋਈ ਹੈ ਤੇ ਤੂੰ ਇਹਦੇ ਵਿੱਚ ਸਮਾਇਆ ਹੋਇਆ ਤੇ ਤੇਰੇ ਵਿੱਚ ਹੀ ਅਧਿਅਸਤ ਰੂਪ ਹੈ, ਕਲਪਤ ਹੈ ਤੇਰੇ ਅੰਦਰ ਹੀ, ਸਭ ਪਰਮੇਸ਼ਰ ਹੀ ਹੈ, ਵਾਹਿਗੁਰੂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੂੰ ਕਾਦਰ ਕਰਤਾ, ਤੂੰ ਕਾਦਰ ਹੈ, ਕੁਦਰਤ ਦਾ ਮਾਲਕ ਹੈ ਤੇ ਕਰਤਾ ਹੈ, ਸਾਰੇ ਕਾਸੇ ਨੂੰ ਕਰਨ ਵਾਲਾ ਹੈ, ਮਾਇਆ ਨੂੰ, ਸ਼ਕਤੀ ਨੂੰ, ਇਸ ਪ੍ਰਕਾਰ ਸੂਖਸ਼ਮ ਤੱਤਾਂ ਨੂੰ, ਪੰਜਾਂ ਤੱਤਾਂ ਨੂੰ, ਸਾਰੀਆਂ ਦੇਹਾਂ ਨੂੰ, ਜਿੰਨੇ ਆਕਾਰ ਨੇ ਸਭ ਨੂੰ ਕਰਨ ਵਾਲਾ ਤੂੰ ਆਪ ਹੈ।
ਪਾਕੀ ਨਾਈ ਪਾਕ।
ਮਹਾਰਾਜ ਪਾਕੀ ਨਾਈ ਪਾਕ, ਤੂੰ ਆਪ ਪਾਕ ਪਵਿੱਤਰ ਹੈ, ਤੇਰੀ ਜਿਹੜੀ ਨਾਈ ਮਹਿਮਾ ਹੈ ਨਾ ਉਹ ਵੀ ਬੜੀ ਪਵਿੱਤਰ ਹੈ। ਤੂੰ ਪਵਿੱਤਰਤਾ ਕਿਸੇ ਤੋਂ ਨਹੀਂ ਲਈ, ਤੂੰ ਆਪ ਹੀ ਪਵਿੱਤਰਤਾ ਦਾ ਸੋਮਾ ਹੈ ਵਾਹਿਗੁਰੂ। ਤੂੰ ਪਵਿੱਤਰ ਇੰਨਾ ਹੈ ਕਿ ਤੇਰੇ ਸਰੂਪ ਦਾ ਭਾਵ ਜਿਹਦੇ ਅੰਦਰ ਆਉਂਦਾ ਉਹਦੇ ਮਾਇਆ ਦੇ ਛੌੜ ਕੱਟੇ ਜਾਂਦੇ, ਉਹਨੂੰ ਕੁਦਰਤ ਦੇ ਵਿੱਚ ਮਹਾਰਾਜ ਹੈ ਕਾਦਰ ਤੇਰਾ ਦਰਸ਼ਨ ਹੋ ਜਾਂਦਾ ਹੈ। ਜਦੋਂ ਕੁਦਰਤ ਵੇਖਦੇ ਆ ਨਾ ਤੇ ਸਾਧ ਸੰਗਤ ਜੀ ਮਹਾਤਮਾ ਨੂੰ ਕੁਦਰਤ ਵਿੱਚ ਵਗਦੇ ਝਰਨੇ ਦਾ ਪਾਣੀ ਲੋਕਾਂ ਨੂੰ ਮੋਹਿਤ ਕਰਦਾ, ਉਹ ਕਹਿੰਦੇ ਮੇਰੇ ਵਾਹਿਗੁਰੂ ਦੀ ਅਚਰਜ ਕੁਦਰਤ ਹੈ। ਕਈਆਂ ਥਾਵਾਂ ਤੇ ਨਾ ਸਾਧ ਸੰਗਤ ਜੀ, ਇੱਕ ਕੈਨੇਡਾ ਦੇ ਵਿੱਚ ਜਗ੍ਹਾ ਕਈਆਂ ਥਾਵਾਂ ਤੇ ਹੈਗੀ, ਉਹ ਧਰਤੀ ਦੀ ਜਿਹੜੀ ਹੈ ਨਾ ਉਹ ਖਿੱਚ ਕਰਕੇ ਇਦਾਂ ਪ੍ਰਤੀਤ ਹੁੰਦਾ। ਇੱਕ ਕੈਨੇਡਾ ਵਿੱਚ ਐਬਟਸਫੋਰਡ ਸ਼ਹਿਰ ਆ, ਉਹਦੇ ਵਿੱਚ ਇੱਕ ਜਗ੍ਹਾ ਹੈ, ਉੱਥੇ ਆਪਣੇ ਰਾਗੀ ਜਥੇ ਜਦੋਂ ਕੋਈ ਸਿੰਘ ਜਾਂਦੇ ਆ, ਉਹ ਪ੍ਰੇਮੀ ਉੱਥੇ ਵਿਖਾਉਣ ਲੈ ਜਾਂਦੇ ਆ। ਤੇ ਆਮ ਜਿਹੀ ਜਗ੍ਹਾ ਜੇ ਕਿਤੇ ਇੰਡੀਆ 'ਚ ਹੁੰਦੀ ਤਾਂ ਕਿਸੇ ਨੇ ਜ਼ਰੂਰ ਉੱਥੇ ਪੂਜਾ ਦਾ ਕੋਈ ਸਾਧਨ ਬਣਾ ਲੈਣਾ ਸੀਗਾ। ਉੱਥੇ ਪਾਣੀ ਡੋਲੀਏ ਨਾ ਸੜਕ ਦੇ ਉੱਤੇ, ਚੜ੍ਹਾਈ ਹੈ ਬਿਲਕੁਲ, ਤੇ ਪਾਣੀ ਨਿਵਾਣ ਵੱਲ ਨੂੰ ਆਉਂਦਾ ਨਾ, ਪਰ ਪਾਣੀ ਤਾਂਹ ਨੂੰ ਚੜ੍ਹਨ ਲੱਗ ਪੈਂਦਾ ਜੇ। ਖਾਲੀ ਬੋਤਲ ਰੱਖ ਦਿਓ, ਥੱਲੇ ਨੂੰ ਨਹੀਂ ਆਉਂਦੀ, ਉਹ ਤਾਂਹ ਨੂੰ ਚੜ੍ਹਨ ਲੱਗ ਪੈਂਦੀ ਹੈ ਪਹਾੜੀ ਵੱਲ ਨੂੰ। ਗੱਡੀ ਨਿਊਟਰਲ ਕਰਕੇ ਛੱਡ ਦਿਓ, ਉਹ ਥੱਲੇ ਨੂੰ ਨਹੀਂ ਆਉਂਦੀ, ਤਾਂਹ ਨੂੰ ਚੜ੍ਹਨ ਲੱਗ ਪੈਂਦੀ ਹੈ। ਤੇ ਜੇ ਕਿਤੇ ਇੰਡੀਆ 'ਚ ਇਹੋ ਜਿਹੀ ਜਗ੍ਹਾ ਹੁੰਦੀ ਤੇ ਵਿਖਾ ਵਿਖਾ ਕੇ ਲੈਣਾ ਸੀ। ਅੰਧ ਵਿਸ਼ਵਾਸ ਜ਼ਿਆਦੇ ਹਨ, ਲੁੱਟ ਲੈਂਦੇ ਆ। ਇਸ ਪ੍ਰਕਾਰ ਇਹ ਸਾਰੇ ਕੁਦਰਤੀ ਚੀਜ਼ਾਂ ਨੇ। ਹੁਣ ਕੁਦਰਤੀ ਹੈ ਨਾ, ਪਰਮੇਸ਼ਰ ਨੇ ਕਿਹਾ ਸੀ ਕੁਦਰਤ ਰਚੀ ਹੈ, ਸਮੁੰਦਰ ਇੰਨਾ ਜ਼ਿਆਦਾ ਤਾਂ ਵੀ ਭੈ ਵਿੱਚ ਧਰਤੀ ਨੂੰ ਡੋਬਦਾ ਹੀ ਨਹੀਂ ਹੈਗਾ।
ਤੇ ਕਿੰਨਾ ਲੈਵਲ ਇਹਦਾ ਉੱਚਾ ਹੈ, ਪਰ ਫਿਰ ਵੀ ਧਰਤੀ ਨੂੰ ਨਹੀਂ ਡੋਬਦਾ ਹੈ। ਇਹ ਪਰਮੇਸ਼ਰ ਦੀ ਕੁਦਰਤ ਹੈ। ਤੇ ਪਿੱਛੇ ਕਾਦਰ ਨੂੰ ਵੇਖ ਲੈਂਦੇ, ਵਾਹਿਗੁਰੂ ਇਹ ਤੇਰੀ ਕੁਦਰਤ ਸਾਰੀ ਵਰਤ ਰਹੀ ਹੈ, ਤੂੰ ਕੁਦਰਤ ਦਾ ਮਾਲਕ ਹੈ ਤੇ ਕਰਨ ਵਾਲਾ ਹੈ ਸਾਰੇ ਪਸਾਰੇ ਨੂੰ।
ਨਾਨਕ ਹੁਕਮੈ ਅੰਦਰ ਵੇਖਾ।
ਪਾਕੀ ਨਾਈ ਪਾਕ, ਤੇਰਾ ਪਵਿੱਤਰ ਤੋਂ ਪਵਿੱਤਰ ਮਹਾਰਾਜ ਨਾਮ ਹੈ, ਤੇਰੀ ਨਾਈ ਮਹਿਮਾ ਜਿਹੜੀ ਹੈ ਨਾ ਪਵਿੱਤਰ ਤੋਂ ਪਵਿੱਤਰ, ਪਾਪੀਆਂ ਨੂੰ ਵੀ ਪਵਿੱਤਰ ਕਰ ਦੇਣ ਵਾਲੀ ਹੈ।
ਨਾਨਕ ਹੁਕਮੈ ਅੰਦਰ ਵੇਖਾ।
ਮਹਾਰਾਜ ਜੀ ਕਹਿੰਦੇ ਆਪਣੇ ਹੁਕਮ ਦੇ ਅੰਦਰ ਸਭ ਕਾਸੇ ਨੂੰ ਰੱਖਿਆ ਹੋਇਆ। ਸਮੁੰਦਰ ਵੀ ਹੁਕਮ 'ਚ ਹੀ ਬੱਝਾ, ਡਰਦਾ ਹੀ ਉੱਥੇ ਛੱਲਾਂ ਮਾਰੀ ਜਾਂਦਾ, ਉਛਲ ਕੇ ਧਰਤੀ ਨੂੰ ਨਹੀਂ ਡੋਬ ਰਿਹਾ। ਵਾਹਿਗੁਰੂ ਦੇ ਹੁਕਮ 'ਚ ਹੀ ਬੱਝੀ ਅੱਗ ਹੈ, ਹੁਕਮ 'ਚ ਹੀ ਬੱਝੀ ਹਵਾ ਹੈ, ਹੁਕਮ 'ਚ ਹੀ ਬੱਝਾ ਹੋਇਆ ਪਾਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਹੁਕਮ ਹੈ ਅੰਦਰ ਵੇਖੈ, ਆਪਣੇ ਹੁਕਮ ਦੇ ਅੰਦਰ ਸਭ ਕੁਝ ਰੱਖ ਕੇ ਫਿਰ ਆਪ ਵੇਖ ਰਿਹਾ ਹੈ। ਸਾਰੀ ਕਾਇਨਾਤ ਨੂੰ ਚਲਾ ਆਪਣੀ ਨਿਗਾਹ ਦੇ ਥੱਲੇ ਹੀ ਰਿਹਾ। ਵੇਖ ਲਓ ਇੱਕ ਇੱਕ ਜੀਵ ਤੇ ਕਿੰਨੇ ਕਿੰਨੀਆਂ ਉਹਨਾਂ ਦੀਆਂ ਅੱਗੇ ਜਿੰਸਾਂ, ਕਿੰਨੀਆਂ ਜਾਤਾਂ। ਸਾਧ ਸੰਗਤ ਜੀ ਕੀੜੀਆਂ ਹੀ ਨਹੀਂ ਗਿਣੀਆਂ ਜਾਂਦੀਆਂ ਕਿੰਨੀਆਂ ਕੁ ਹੋਊਗੀਆਂ, ਮੱਛਰ ਹੀ ਕਿੰਨੇ ਜੰਮ ਜੰਮ ਮਰ ਜਾਂਦੇ ਆ, ਕਿੰਨੀਆਂ ਗਟਾਰਾਂ ਨੇ, ਕਿੰਨੇ ਕਾਂ ਨੇ, ਕਿੰਨੀਆਂ ਜੂਨਾਂ ਸਮੁੰਦਰ ਦੇ ਵਿੱਚ ਉਹਨਾਂ ਦੀਆਂ ਕਿੰਨੀਆਂ ਕਿੰਨੀਆਂ ਗਿਣਤੀਆਂ। ਹੇ ਵਾਹਿਗੁਰੂ, ਤੂੰ ਸਭ ਨੂੰ ਵੇਖ ਰਿਹਾ ਹੈ, ਸਭ ਦੀ ਸੰਭਾਲ ਕਰ ਰਿਹਾ ਹੈ, ਆਪਣੇ ਹੁਕਮ ਵਿੱਚ ਸਭ ਕੁਝ ਚਲਾ ਰਿਹਾ ਹੈ।
ਵਰਤੈ ਤਾਕੋ ਤਾਕ।
ਤਾਕੋ ਤਾਕ ਇੱਕੋ ਇੱਕ ਆਪ ਹੀ ਵਰਤ ਰਿਹਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਵਰਤੈ ਤਾਕੋ ਤਾਕ, ਤੱਕਣਾ ਕਰੋ ਆਪਣੀਆਂ ਅੱਖਾਂ ਨਾਲ ਸ਼ੇਖ ਬ੍ਰਹਮ ਵੇਖ, ਉਹਦੇ ਤੋਂ ਬਿਨਾਂ ਕੋਈ ਹੋਰ ਹੈ? ਤੇ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਆਤਮਿਕ ਦ੍ਰਿਸ਼ਟੀ ਦੀ ਨਿਗਾਹ ਦੇ ਕੇ ਦਿਵ ਦ੍ਰਿਸ਼ਟੀ ਜਗਾ ਕੇ ਕਹਿਣ ਵੇਖ ਸ਼ੇਖ ਬ੍ਰਹਮ ਵਾਹਿਗੁਰੂ ਤੋਂ ਬਿਨਾਂ ਕੋਈ ਹੈ? ਸ਼ੇਖ ਬ੍ਰਹਮ ਸਤਿਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ, ਮਹਾਰਾਜ ਮੈਨੂੰ ਤਾਂ ਤੁਹਾਥੋਂ ਬਿਨਾਂ ਕੋਈ ਹੋਰ ਨਹੀਂ ਬ੍ਰਹਮ ਦਿਸਦਾ। ਮਹਾਰਾਜ ਤੁਸੀਂ ਸਾਰੇ ਆਕਾਰ ਧਾਰਨ ਕੀਤੇ ਹੋਏ ਐ, ਤੁਸੀਂ ਆਪ ਹੀ ਬ੍ਰਹਮ ਰੂਪ ਹੋ। ਸ਼ੇਖ ਬ੍ਰਹਮ ਸਤਿਗੁਰਾਂ ਦੇ ਚਰਨੀ ਪੈ ਕੇ ਨਿਹਾਲ ਹੋਏ ਸੀ। ਗਰੀਬ ਨਵਾਜ਼ ਸਤਿਗੁਰੂ ਕਹਿੰਦੇ ਨੇ ਤੱਕ ਸ਼ੇਖ ਬ੍ਰਹਮ ਵੇਖ, ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਨਹੀਂ। ਉਹੀ ਕੁਦਰਤ ਕਰਕੇ ਸਾਰੀ ਸ਼ਕਤੀ ਵਰਤਾ ਕੇ ਇੱਕ ਰੂਪ ਤੋਂ ਬਹੁਤੇ ਰੂਪ ਹੋ ਰਿਹਾ ਹੈ।